ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪੰਜਵਾਂ, ਤੇਜ਼ਾਬ, ਖਾਰ ਅਤੇ ਲੂਣ, ਤੇ ਇਹਦਾ ਬੱਚਿਓ ਅਭਿਆਸ ਅਸੀਂ ਸ਼ੁਰੂ ਕਰਾਂਗੇ, ਜੋ ਤੁਹਾਡੇ ਅਧਿਆਇ ਦੇ ਅੰਤ ਵਿੱਚ ਹੈਗਾ, ਸਬਕ ਦੇ ਅੰਤ ਵਿੱਚ ਅਭਿਆਸ ਹੈ, ਤੇ ਇਹਦੇ ਪਹਿਲੇ ਚਾਰ ਸਵਾਲ ਜਿਹੜੇ ਨੇ ਅਸੀਂ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ, ਸਾਰੇ ਜਿਹੜੇ ਪ੍ਰਸ਼ਨ ਨੇ, ਇਹਨਾਂ ਨੂੰ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਸੱਤਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ ਤੇ ਲਿਸਟ ਨੂੰ ਸਕਰੋਲ ਕਰੋ, ਉੱਥੇ ਤੁਹਾਨੂੰ ਮਿਲੇਗੀ ਸੈਵਨਥ ਇੰਗਲਿਸ਼, ਜਿਹਦੇ ਵਿੱਚ ਤੁਹਾਡੀ ਅੰਗਰੇਜ਼ੀ ਦੀ ਕਿਤਾਬ ਹੱਲ ਕਰਕੇ ਪਾ ਦਿੱਤੀ ਗਈ ਹੈ। ਇੱਕ ਹੈਗੀ ਸੱਤਵੀਂ ਗਣਿਤ, ਜਿਹਦੇ ਵਿੱਚ ਗਣਿਤ ਦੀ ਕਿਤਾਬ ਹੱਲ ਕਰਕੇ ਪਾ ਦਿੱਤੀ ਗਈ ਹੈ। ਇੱਕ ਹੈਗੀ ਸੈਵਨਥ ਮੈਥਸ, ਜਿਹਦੇ ਵਿੱਚ ਮੈਥ ਦੀ ਕਿਤਾਬ ਜੋ ਇੰਗਲਿਸ਼ ਮੀਡੀਅਮ ਵਿੱਚ ਹੈ, ਉਹ ਹੱਲ ਕਰਕੇ ਪਾ ਦਿੱਤੀ ਗਈ ਹੈ। ਤੇ ਇੱਕ ਹੈਗੀ ਹੈ ਬੱਚਿਓ ਗਣਿਤ ਦੇ ਸਿਧਾਂਤ, ਜਿਹਦੇ ਵਿੱਚ ਗਣਿਤ ਦੀਆਂ ਮੁੱਢਲੀਆਂ ਗੱਲਾਂ ਨੂੰ ਸਮਝਾਇਆ ਗਿਆ ਬੜੇ ਵਿਸਥਾਰ ਦੇ ਨਾਲ। ਤੇ ਇੱਕ ਬੱਚੇ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ ਹੈ। ਸੋ ਤੁਸੀਂ ਪਲੇਲਿਸਟਾਂ ਤੇ ਜਾ ਕੇ ਇਹਨਾਂ ਵੀਡੀਓਜ਼ ਨੂੰ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਆਉਣ ਵਾਲੇ ਸਵਾਲ। ਪਹਿਲਾ ਸਵਾਲ ਹੈ, ਖਾਲੀ ਥਾਵਾਂ ਭਰੋ। ਬੱਚਿਓ, ਜੇ ਤੁਸੀਂ ਸੋਚੋ ਅਤੇ ਉੱਤਰ ਦਿਓ ਦੇ ਸਾਰੇ ਵੀਡੀਓਜ਼ ਧਿਆਨ ਦੇ ਨਾਲ ਦੇਖੇ, ਸੁਣੇ, ਸਮਝੇ ਨੇ, ਤੇ ਇਹ ਅਭਿਆਸ ਦੇ ਸਾਰੇ ਸਵਾਲ ਤੁਸੀਂ ਆਪਣੇ ਆਪ ਕਰਨ ਜੋਗੇ ਹੋਵੋਗੇ। ਠੀਕ ਹੈ। ਤੇਜ਼ਾਬ ਸਵਾਦ ਵਿੱਚ ਖੱਟੇ ਹੁੰਦੇ ਹਨ। ਠੀਕ ਹੈ। ਲਿਟਮਸ ਅਤੇ ਹਲਦੀ ਕੁਦਰਤੀ ਸੂਚਕ ਹਨ। ਫਿਨੋਲਫਥੈਲੀਨ ਤੇਜ਼ਾਬੀ ਘੋਲ ਵਿੱਚ ਰੰਗਹੀਣ ਹੈ। ਇੱਕ ਐਸਿਡ ਅਤੇ ਇੱਕ ਖਾਰ ਦੇ ਵਿੱਚ ਪ੍ਰਤੀਕਿਰਿਆ ਨੂੰ ਉਦਾਸੀਨੀਕਰਨ ਦੀ ਪ੍ਰਤੀਕਿਰਿਆ ਕਿਹਾ ਜਾਂਦਾ ਹੈ। ਇੱਥੇ ਹੰਦੇ ਨਹੀਂ, ਇੱਥੇ ਹੁੰਦੇ ਆਏਗਾ, ਇੱਥੇ ਔਂਕੜ ਰਹਿ ਗਿਆ। ਠੀਕ ਹੈ। ਤੇ ਕੀੜੀ ਦੇ ਡੰਗ ਵਿੱਚ ਫਾਰਮਿਕ ਐਸਿਡ ਹੁੰਦਾ ਹੈ। ਠੀਕ ਹੈ, ਅੱਗੇ ਚਲੀਏ। ਛੇਵਾਂ ਭਾਗ, ਪੇਟ ਵਿੱਚ ਹਾਈਡਰੋਕਲੋਰਿਕ ਐਸਿਡ ਦੀ ਵਧੇਰੇ ਉਤਪਤੀ ਨੂੰ ਐਸਿਡਿਟੀ ਕਹਿੰਦੇ ਹਨ ਤੇ ਮਿਲਕ ਆਫ ਮੈਗਨੀਸ਼ੀਆ ਐਸਿਡਿਟੀ ਦੀ ਸਥਿਤੀ ਵਿੱਚ ਵਰਤਿਆ ਜਾਂਦਾ ਹੈ। ਠੀਕ ਹੈ, ਅੱਗੇ ਚਲੀਏ। ਮਿਲਾਨ ਕਰੋ। ਸੋ ਕਾਲਮ ਏ ਤੇ ਕਾਲਮ ਬੀ ਦਾ ਮਿਲਾਨ ਕਰਨਾ ਹੈ। ਲਾਲ ਲਿਟਮਸ ਨੂੰ ਨੀਲੇ ਵਿੱਚ ਬਦਲ ਦਿੰਦਾ ਹੈ ਕੌਣ? ਨੀਲੇ ਵਿੱਚ ਬਦਲਦਾ ਹੈ। ਸੋ ਨੀਲੇ ਨੂੰ ਅੰਗਰੇਜ਼ੀ 'ਚ ਕੀ ਕਹਿੰਦੇ ਆ? ਬਲੂ। ਤੇ ਬੀ ਤੋਂ ਸਟਾਰਟ ਹੁੰਦਾ ਤੇ ਬੀ ਤੋਂ ਸ਼ੁਰੂ ਹੁੰਦਾ ਬੇਸ, ਜਿਹਨੂੰ ਕਹਿੰਦੇ ਖਾਰ। ਸੋ ਖਾਰ ਜਿਹੜਾ ਹੈ ਲਾਲ ਲਿਟਮਸ ਨੂੰ ਨੀਲੇ ਵਿੱਚ ਬਦਲਦਾ ਹੈ। ਇਹ ਆ ਗਿਆ ਈੜੀ, ਖਾਰ, ਖਾਰੀ ਘੋਲ। ਸੋ ਪਹਿਲੇ ਦਾ ਈੜੀ।
ਫਿਰ ਨੀਲੇ ਲਿਟਮਸ ਨੂੰ ਲਾਲ ਵਿੱਚ ਬਦਲ ਦਿੰਦਾ ਹੈ। ਲਾਲ ਕੌਣ ਬਦਲਦਾ ਹੈ? ਲਾਲ ਮੈਨੇ red, R E D red, ਤੇ acid A C I D. So acid red, ਠੀਕ ਹੈ। ਐਸਿਡ ਦਾ ਅੰਤ ਵਿੱਚ ਵੀ ਡੀ, ਰੈੱਡ ਦੇ ਅੰਤ ਵਿੱਚ ਵੀ ਡੀ। ਇਹ ਗੱਲਾਂ ਮੈਂ ਸਾਰੀਆਂ ਸੋਚੋ ਤੇ ਉੱਤਰ ਦਿਓ ਵਿੱਚ ਸਮਝਾਈਆਂ ਹੋਈਆਂ ਨੇ। ਸੋ ਨੀਲੇ ਲਿਟਮਸ ਨੂੰ ਕੌਣ ਲਾਲ ਕਰਦਾ ਹੈ? ਤੇਜ਼ਾਬ। ਦੇਖੋ ਤੇਜ਼ਾਬੀ ਘੋਲ। ਹਾਂ ਹਾਂ ਇੱਕ ਤੇਜ਼ਾਬ ਅਤੇ ਇੱਕ ਖਾਰ ਵਿਚਕਾਰ ਪ੍ਰਤੀਕਿਰਿਆ ਨੂੰ ਕੀ ਕਹਿੰਦੇ ਆ? ਉਦਾਸੀਨੀਕਰਨ, ਜਿਹਦੇ ਵਿੱਚ ਲੂਣ, ਪਾਣੀ ਤੇ ਤਾਪ ਦਾ ਉਤਪਾਦਨ ਹੁੰਦਾ ਹੈ। ਸੋ ਆ ਗਿਆ ਹੈ ਉਦਾਸੀਨੀਕਰਨ ਊੜਾ ਤੀਜੇ ਦਾ। ਫਾਰਮਿਕ ਐਸਿਡ ਹੁੰਦਾ ਕਿਹਦੇ ਵਿੱਚ? ਕੀੜੀ ਦੇ ਡੰਗ ਵਿੱਚ, ਕੀੜੀ ਦੇ ਡੰਗ ਵਿੱਚ। ਸੋ ਆ ਗਿਆ ਚੌਥੇ ਦਾ ਸੱਸਾ। ਸਾਰੀਆਂ ਗੱਲਾਂ ਅਸੀਂ ਸੋਚੋ ਤੇ ਉੱਤਰ ਦੇ ਵਿੱਚ ਅਸੀਂ ਇਹਨਾਂ ਨੂੰ ਕਵਰ ਕੀਤਾ ਹੈ। ਕੈਲਾਮਾਈਨ ਲੋਸ਼ਨ ਕੀ ਹੁੰਦਾ ਬੱਚਿਓ? ਖਾਰ ਹੁੰਦਾ ਹੈ ਤੇ ਚ ਜ਼ਿੰਕ ਕਾਰਬੋਨੇਟ ਹੁੰਦਾ ਹੈ, ਜ਼ਿੰਕ ਕਾਰਬੋਨੇਟ ਪੰਜਵੇਂ ਦਾ ਆੜਾ। ਠੀਕ ਹੈ, ਅੱਗੇ ਚੱਲੀਏ। ਸਿਰਕੇ ਵਿੱਚ ਹੁੰਦਾ ਹੈ ਬੱਚਿਓ ਕਿਹੜਾ? Acetic acid. ਸਿਟਰਿਕ ਐਸਿਡ ਕਿਹਦਾ ਹੁੰਦਾ ਹੈ? ਨਿੰਬੂ 'ਚ ਹੁੰਦਾ ਹੈ, ਸੰਤਰੇ 'ਚ ਹੁੰਦਾ ਹੈ। ਲੈਕਟਿਕ ਐਸਿਡ ਕਿਹਦੇ 'ਚ ਹੁੰਦਾ ਹੈ? ਆਪਣੇ ਦਹੀਂ ਵਿੱਚ ਹੁੰਦਾ ਹੈ। ਟਾਰਟਰਿਕ ਐਸਿਡ ਕਿਹਦੇ 'ਚ ਹੁੰਦਾ ਹੈ? ਇਮਲੀ 'ਚ ਹੁੰਦਾ। ਮੈਂ ਨਾਲ ਨਾਲ ਬਾਕੀ ਵੀ ਦੱਸੀ ਜਾ ਰਿਹਾ ਕਿਹਦੇ ਕਿਹਦੇ 'ਚ ਹੁੰਦੇ ਨੇ। ਇਮਲੀ ਵਿੱਚ ਹੁੰਦਾ ਹੈ ਟਾਰਟਰਿਕ ਐਸਿਡ, ਲੈਕਟਿਕ ਐਸਿਡ ਦਹੀਂ ਵਿੱਚ, ਐਸੀਟਿਕ ਐਸਿਡ ਸਿਰਕੇ ਵਿੱਚ, ਸਿਟਰਿਕ ਐਸਿਡ ਸੰਤਰੇ ਨਿੰਬੂ ਵਿੱਚ। ਠੀਕ ਹੈ, ਇਹ ਸਾਰੀਆਂ ਗੱਲਾਂ ਸੋਚੋ ਤੇ ਉੱਤਰ ਦੇ ਵਿੱਚ ਅਸੀਂ ਕੀਤੀਆਂ। ਕੁਦਰਤੀ ਸੂਚਕ ਦੀ ਉਦਾਹਰਣ ਹੈ ਲਿਟਮਸ ਵੀ ਕੁਦਰਤੀ ਹੈ, ਚਾਈਨਾ ਰੋਜ਼ ਵੀ ਕੁਦਰਤੀ ਹੈ, ਹਲਦੀ ਵੀ ਕੁਦਰਤੀ ਹੈ। ਸੋ ਤਿੰਨੇ ਹੀ ਕੁਦਰਤੀ ਨੇ, ਭਾਵ ਉਪਰੋਕਤ ਸਾਰੇ, ਇਹ ਸਾਰੇ ਕੁਦਰਤੀ ਸੂਚਕ ਹਨ। ਤੇਜ਼ਾਬੀ ਘੋਲ ਵਿੱਚ ਲਿਟਮਸ ਦਾ ਰੰਗ ਕੀ ਹੋ ਜਾਏਗਾ ਬੱਚਿਓ? ਲਾਲ ਹੋ ਜਾਏਗਾ, ਕਿਉਂਕਿ ਲਾਲ R E D, acid A C I D, acid ਦੇ ਅੰਤ ਵਿੱਚ ਵੀ ਡੀ, ਲਾਲ ਰੈੱਡ ਦੇ ਅੰਤ ਵਿੱਚ ਵੀ ਡੀ। ਇਹ ਯਾਦ ਰੱਖਣ ਦਾ ਤਰੀਕਾ ਹੈ। ਠੀਕ ਹੈ, ਮੈਂ ਦੱਸਿਆ ਸਾਰਾ ਗੱਲਾਂ। ਪੰਜਵਾਂ, ਔਲੇ ਵਿੱਚ ਹੁੰਦਾ ਹੈ ਐਸਕੋਰਬਿਕ ਐਸਿਡ, ਲੈਕਟਿਕ ਐਸਿਡ ਦਹੀਂ ਵਿੱਚ, ਐਸੀਟਿਕ ਐਸਿਡ ਸਿਰਕੇ ਵਿੱਚ। ਉਪਰੋਕਤ ਸਾਰੇ ਤੇ ਗਲਤ ਹੈ। ਠੀਕ ਹੈ ਜੀ, ਅੱਗੇ ਚੱਲੀਏ। ਅੱਗੇ ਚੌਥਾ, ਸਹੀ ਜਾਂ ਗਲਤ ਦੱਸੋ। ਇਮਲੀ ਵਿੱਚ ਟਾਰਟਰਿਕ ਐਸਿਡ ਹੁੰਦਾ ਹੈ, ਇਹ ਕਹਿੰਦੇ ਸਿਟਰਿਕ ਐਸਿਡ ਹੁੰਦਾ ਹੈ, ਤੇ ਗਲਤ ਹੈ। ਠੀਕ ਹੈ ਨਾ। ਕੀੜੀ ਦੇ ਡੰਗ ਵਿੱਚ ਕਿਹੜਾ ਐਸਿਡ ਹੁੰਦਾ ਹੈ? ਫਾਰਮਿਕ ਐਸਿਡ। ਇਹ ਕਹਿੰਦੇ ਨੇ ਐਗਜ਼ੋਲਿਕ ਐਸਿਡ, ਗਲਤ, ਇਹ ਵੀ ਗਲਤ ਹੋ ਗਿਆ। ਸੋ ਐਗਜ਼ੋਲਿਕ ਐਸਿਡ ਕਿਹਦੇ ਵਿੱਚ ਹੁੰਦਾ ਹੈ? ਉਹ ਪਾਲਕ ਦੇ ਵਿੱਚ ਹੁੰਦਾ ਹੈ। ਹਲਦੀ ਦਾ ਸੱਤ ਖਾਰੀ ਘੋਲ ਵਿੱਚ ਭੂਰਾ ਲਾਲ ਰੰਗ ਦਿੰਦਾ ਹੈ, ਬਿਲਕੁਲ ਸਹੀ ਗੱਲ ਹੈ, ਬਿਲਕੁਲ ਠੀਕ ਹੈ। ਸੋਡੀਅਮ ਹਾਈਡਰੋਕਸਾਈਡ ਨੀਲੇ ਲਿਟਮਸ ਨੂੰ ਲਾਲ ਕਰ ਦਿੰਦਾ ਹੈ, ਗਲਤ, ਕਿਉਂਕਿ ਲਾਲ ਕੌਣ ਕਰਦਾ ਹੈ? ਐਸਿਡ। ਤੇ ਸੋਡੀਅਮ ਹਾਈਡਰੋਕਸਾਈਡ ਕੀ ਹੈਗਾ? ਖਾਰ, ਤੇ ਖਾਰ ਕਰਦਾ ਨੀਲਾ, ਤੇ ਨੀਲੇ ਨੂੰ ਨੀਲੇ ਰਹਿਣ ਦਿੰਦਾ, ਕੁਛ ਨਹੀਂ ਕਰਦਾ, ਸੋ ਇਹ ਵੀ ਗਲਤ ਹੋ ਗਿਆ। ਤੇਜ਼ਾਬੀ ਮਿੱਟੀ ਦੇ ਉਪਚਾਰ ਲਈ ਜੈਵ ਪਦਾਰਥ ਵਰਤਿਆ ਜਾਂਦਾ ਹੈ, ਇਹ ਵੀ ਗਲਤ, ਕਿਉਂਕਿ ਤੇਜ਼ਾਬੀ ਮਿੱਟੀ ਨੂੰ ਮਿੱਟੀ ਵਿੱਚ ਨੂੰ ਠੀਕ ਕਰਨ ਲਈ ਉਪਚਾਰ ਲਈ ਕੀ ਵਰਤਿਆ ਜਾਂਦਾ? ਚੂਨਾ ਜਾਂ ਬੁਝਿਆ ਚੂਨਾ, ਕੈਲਸ਼ੀਅਮ ਆਕਸਾਈਡ ਜਾਂ ਕੈਲਸ਼ੀਅਮ ਹਾਈਡਰੋਕਸਾਈਡ।
ਜੈਵ ਪਦਾਰਥ ਕਿਹਦੇ ਲਈ ਵਰਤਿਆ ਜਾਂਦਾ ਹੈ? ਖਾਰੀ ਮਿੱਟੀ ਲਈ ਵਰਤਿਆ ਜਾਂਦਾ ਹੈ। ਕਿਉਂ? ਕਿਉਂਕਿ ਜੈਵਿਕ ਪਦਾਰਥ ਤੇਜ਼ਾਬ ਛੱਡਦੇ ਨੇ ਤੇ ਉਹ ਮਿੱਟੀ ਵਿੱਚ ਦੀ ਖਾਰ ਨੂੰ ਉਦਾਸੀਨ ਕਰ ਦਿੰਦੇ ਨੇ। ਸੋ ਤੇਜ਼ਾਬੀ ਮਿੱਟੀ ਦੇ ਉਪਚਾਰ ਲਈ ਜੈਵ ਪਦਾਰਥ ਨਹੀਂ ਵਰਤਿਆ ਜਾਂਦਾ, ਚੂਨਾ ਜਾਂ ਬੁਝਿਆ ਚੂਨਾ ਵਰਤਿਆ ਜਾਂਦਾ ਹੈ। ਸੋ ਇਹ ਕਥਨ ਵੀ ਗਲਤ ਹੋ ਗਿਆ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਭਿਆਸ ਦੇ ਪਹਿਲੇ ਚਾਰ ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।